ਕਿਉਂਕਿ ਕੁਝ ਦਿਨ ਪਹਿਲਾਂ ਡੇ ਟਾਈਮ ਟੈਂਪਰੇਚਰ ਔਰ ਨਾਈਟ ਟਾਈਮ ਦੋਨੋਂ ਨਾਰਮਲ ਤੋਂ ਉੱਪਰ ਚੱਲ ਰਹੇ ਸੀਗੇ, ਪਰ ਹੁਣ 3 ਦਿਨਾਂ ਤੋਂ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਨਾਰਮਲ ਤੋਂ ਥੋੜ੍ਹੇ ਕੋਲਡਰ ਚੱਲ ਰਹੇ ਨੇ, ਜਦੋਂ ਕਿ ਨਾਈਟ ਥੋੜ੍ਹੀਆਂ ਵਾਰਮਰ ਚੱਲ ਰਹੀਆਂ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਇਹਦੇ ਨਾਲ ਨਾਲ ਕਿਤੇ ਕਿਤੇ ਗਰਜ ਚਮਕ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਕੱਲ੍ਹ ਸਿਰਫ ਬਾਰਿਸ਼ ਦੇ ਜਿਹੜੇ ਚਾਂਸਸ ਹੈਗੇ ਆ, ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੇ?
ਜੀ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਔਰ ਕਿਤੇ ਕਿਤੇ ਗਰਜ ਚਮਕ ਵੀ ਹੋ ਸਕਦੀ ਹੈ। ਨਾਰਮਲ ਬਾਰਿਸ਼ ਜਿਹੜੀ ਜਨਵਰੀ ਦੀ 28.3 ਮਿਲੀਮੀਟਰ ਹੈ, ਪਰ ਇਸ ਵਾਰੀ ਸਿਰਫ 6.8 ਮਿਲੀਮੀਟਰ ਹੀ ਹੋਈ ਹੈ। ਸੋ ਜੇ ਦੇਖਿਆ ਜਾਵੇ ਤਾਂ ਜਿਹੜਾ ਸੋਇਲ ਦੇ ਵਿੱਚ ਮੋਇਸਚਰ ਦੀ ਵੀ ਰਿਕੁਆਇਰਮੈਂਟ ਹੈ। ਸੋ ਇਹ ਜਿਹੜੀ ਆਉਣ ਵਾਲੀ ਹਲਕੀ ਬਾਰਿਸ਼ ਹੈ, ਇਹ ਫਸਲਾਂ ਲਈ ਵੀ ਲਾਹੇਵੰਦ ਹੀ ਹੋਣ ਵਾਲੀ ਹੈ ਕਿਉਂਕਿ
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਚਰਚਾ ਨਿਊਜ਼ ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਫੈਬਰੀ ਦੇ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਪਰ ਉੱਥੇ ਹੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਿਆ ਹੈ। ਸੰਘਣੀ ਧੁੰਦ ਜਿਹੜੀ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਤੇ ਉਸ ਨੂੰ ਲੈ ਕੇ ਅੱਜ ਅਸੀਂ ਮੌਸਮ ਵਿਭਾਗ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਹੁਣ ਗੱਲਬਾਤ ਕਰਾਂਗੇ ਪਵਨੀਤ ਕੌਰ ਕਿੰਗਰਾ ਦੇ ਨਾਲ ਤੇ ਜਾਣਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਨੂੰ ਲੈ ਕੇ ਕੀ ਅਪਡੇਟਸ ਨੇ। ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਰਹੇਗਾ?
ਜੀ, ਅਸੀਂ ਦੇਖ ਰਹੇ ਹਾਂ ਕਿ ਪਿਛਲੇ 2-3 ਦਿਨਾਂ ਤੋਂ ਜਿਹੜਾ WD system Punjab ਦੇ ਉੱਪਰ ਇਹਦਾ ਇਫੈਕਟ ਬਣਿਆ ਹੋਇਆ, ਸੋ ਉਹਦੇ ਕਰਕੇ ਅਸੀਂ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਓਬਜ਼ਰਵ ਕੀਤੀ ਹੈ, ਕਿਉਂਕਿ ਕੁਛ ਦਿਨ ਪਹਿਲਾਂ ਡੇ ਟਾਈਮ ਟੈਂਪਰੇਚਰ ਔਰ ਨਾਈਟ ਟਾਈਮ ਦੋਨੋਂ ਨਾਰਮਲ ਤੋਂ ਉੱਪਰ ਚੱਲ ਰਹੇ ਸੀਗੇ, ਪਰ ਹੁਣ 3 ਦਿਨਾਂ ਤੋਂ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਨੀਚੇ ਚੱਲ ਰਿਹਾ। ਅੱਜ ਦਾ ਡੇ ਟਾਈਮ ਟੈਂਪਰੇਚਰ 18.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.4 ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ 10.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 3.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਡੇਜ਼ ਨਾਰਮਲ ਤੋਂ ਥੋੜ੍ਹੇ ਕੋਲਡਰ ਚੱਲ ਰਹੇ ਨੇ, ਜਦੋਂ ਕਿ ਨਾਈਟ ਥੋੜ੍ਹੀਆਂ ਵਾਰਮਰ ਚੱਲ ਰਹੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤਾਂ ਕੱਲ੍ਹ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਇਹਦੇ ਨਾਲ ਨਾਲ ਕਿਤੇ ਕਿਤੇ ਗਰਜ ਚਮਕ ਵੀ ਹੋ ਸਕਦੀ ਹੈ ਔਰ ਇਹਦੇ ਵਾਸਤੇ IMD ਵੱਲੋਂ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦੇਖਣ ਨੂੰ ਮਿਲੇਗੀ?
ਜੀ, ਧੁੰਦ ਲਈ ਕਿਸੇ ਤਰ੍ਹਾਂ ਦਾ ਕੋਈ ਅਲਰਟ IMD ਵੱਲੋਂ ਜਾਰੀ ਨਹੀਂ ਕੀਤਾ ਗਿਆ। ਸੋ ਫਿਲਹਾਲ ਜਿਹੜਾ ਬਾਰਿਸ਼ ਦੇ ਕੱਲ੍ਹ ਦੇ ਚਾਂਸਸ ਨੇ।
ਕੱਲ੍ਹ ਸਿਰਫ ਬਾਰਿਸ਼ ਦੇ ਜਿਹੜੇ ਚਾਂਸਸ ਹੈਗੇ ਆ, ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੇ?
ਜੀ, ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਔਰ ਕਿਤੇ ਕਿਤੇ ਗਰਜ ਚਮਕ ਵੀ ਹੋ ਸਕਦੀ ਹੈ ਔਰ ਪਰਸੋਂ ਤੋਂ ਕੰਡੀਸ਼ਨਸ ਇੱਕ ਦੋ ਨਰਦਰਨ ਡਿਸਟ੍ਰਿਕਟਸ ਨੂੰ ਛੱਡ ਕੇ ਬਾਕੀ ਸਾਰਿਆਂ ਦੇ ਵਿੱਚ ਕਲੀਅਰ ਰਹਿਣ ਦੀ ਪ੍ਰੈਡਿਕਸ਼ਨ।
ਜਿਹੜੇ ਕਿਸਾਨਾਂ ਦੀਆਂ ਫਸਲਾਂ ਨੇ, ਉਹਨਾਂ 'ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਤਾਂ ਨਹੀਂ ਪਵੇਗਾ?
ਜੀ, ਜੇ ਅਸੀਂ ਜਨਵਰੀ ਦੇ ਮਹੀਨਾ ਇਸ ਵਾਰੀ ਦੇਖੀਏ ਤਾਂ ਬਾਰਿਸ਼ ਬਹੁਤ ਘੱਟ ਹੋਈ ਹੈ, ਕਿਉਂਕਿ ਨਾਰਮਲ ਬਾਰਿਸ਼ ਜਿਹੜੀ ਜਨਵਰੀ ਦੀ 28.3 ਮਿਲੀਮੀਟਰ ਹੈ, ਪਰ ਇਸ ਵਾਰੀ ਸਿਰਫ 6.8 ਮਿਲੀਮੀਟਰ ਹੀ ਹੋਈ ਹੈ। ਸੋ ਜੇ ਦੇਖਿਆ ਜਾਵੇ ਤਾਂ ਜਿਹੜਾ ਸੋਇਲ ਦੇ ਵਿੱਚ ਮੋਇਸਚਰ ਦੀ ਵੀ ਰਿਕੁਆਇਰਮੈਂਟ ਹੈ। ਸੋ ਇਹ ਜਿਹੜੀ ਆਉਣ ਵਾਲੀ ਹਲਕੀ ਬਾਰਿਸ਼ ਹੈ, ਇਹ ਫਸਲਾਂ ਲਈ ਵੀ ਲਾਹੇਵੰਦ ਹੀ ਹੋਣ ਵਾਲੀ ਹੈ, ਕਿਉਂਕਿ ਜਿਹੜਾ ਰਿਕੁਆਇਰਡ ਮੋਇਸਚਰ ਕ੍ਰੌਪਸ ਨੂੰ ਚਾਹੀਦਾ, ਉਹ ਵੀ ਸੋਇਲ ਦੇ ਵਿੱਚ ਐਡ ਕਰਨ ਦੇ ਵਿੱਚ ਹੈਲਪਫੁਲ ਰਹੇਗੀ।
ਮੌਸਮ ਦੇਖਿਆ ਜਾ ਰਿਹਾ ਕਿ ਮੌਸਮ ਦੇ ਵਿੱਚ ਲਗਾਤਾਰ ਬਦਲਾਵ ਦੇਖਣ ਨੂੰ ਮਿਲ ਰਿਹਾ। ਪਹਿਲੇ ਧੁੰਦ ਦੇਖਣ ਨੂੰ ਮਿਲ ਰਹੀ ਸੀ, ਹੁਣ ਬਾਰਿਸ਼ ਦੀ ਵੀ ਜਿਹੜੀ ਸੰਭਾਵਨਾਵਾਂ ਨੇ ਉਹ ਜਤਾਈਆਂ ਜਾ ਰਹੀਆਂ। ਇਸ ਨੂੰ ਲੈ ਕੇ ਲੋਕਾਂ ਦੀ ਸਿਹਤ 'ਤੇ ਕਿਸ ਤਰ੍ਹਾਂ ਦਾ ਪ੍ਰਭਾਵ ਪੈ ਸਕਦਾ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਕਾਫੀ ਵੇਰੀਏਬਲ ਵੈਦਰ ਕੰਡੀਸ਼ਨਸ ਇਸ ਵਾਰੀ ਬਣੀਆਂ ਰਹੀਆਂ ਨੇ। ਪਿਛਲੇ ਦਿਨਾਂ ਵਿੱਚ ਗਰਮੀ ਕਾਫੀ ਸੀ, ਪਰ ਹੁਣ ਫੇਰ ਇੱਕ ਵਾਰੀ ਠੰਡ ਜਿਹੜੀ ਸਟਾਰਟ ਹੋ ਗਈ ਹੈ ਔਰ ਕੱਲ੍ਹ ਬਾਰਿਸ਼ ਦੇ ਵੀ ਚਾਂਸਸ ਨੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸਿਹਤ ਵਾਸਤੇ ਇਹਨਾਂ ਦਾ ਨੁਕਸਾਨ ਹੁੰਦਾ। ਸੋ ਸਾਰੇ ਅੱਛੀ ਤਰ੍ਹਾਂ ਧਿਆਨ ਰੱਖੋ ਔਰ ਡਾਇਰੈਕਟ ਐਕਸਪੋਜ਼ਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਤੋਂ ਘੱਟ ਤੋਂ ਘੱਟ ਕਰੋ ਔਰ ਸੈਕੰਡਲੀ ਹੈਲਦੀ ਔਰ ਨਿਊਟ੍ਰੀਸ਼ੀਅਸ ਡਾਈਟ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ, ਤਾਂ ਕਿ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਸਿਹਤ 'ਤੇ ਕੋਈ ਇਫੈਕਟ ਨਾ ਹੋ ਸਕੇ।
ਸੋ ਹਜੇ ਤੁਸੀਂ ਸੁਣਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿੱਦਾਂ ਦਾ ਰਹੇਗਾ, ਕੀ ਅਪਡੇਟਸ ਨੇ ਤੇ ਬਾਰਿਸ਼ ਨੂੰ ਲੈ ਕੇ ਯੈਲੋ ਅਲਰਟ ਵੀ ਦੇਖਿਆ ਗਿਆ। ਤੇ ਜੇਕਰ ਤੁਸੀਂ ਵੀ ਘਰੋਂ ਬਾਹਰ ਨਿਕਲੋ ਤਾਂ ਥੋੜ੍ਹਾ ਸਾਵਧਾਨ ਹੋ ਜਾਓ ਤੇ ਇੱਦਾਂ ਦੀ ਹੋਰ ਅਪਡੇਟ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।